ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਗੁਰਦੁਆਰਾਬਾਬਾ ਗੁਰਬਖਸ਼ ਰਾਏ ਜੀ ਪਾਵਨ ਪਵਿੱਤਰ ਸਥਾਨ ਰਾਏਪੁਰ ਸਾਹਨੀ ਵਿਖੇ ਦਰਸ਼ਨ ਕਰ ਰਹੇ ਹੋ। ਇਸ ਸਥਾਨ ਤੇ ਬਾਬਾ ਗੁਰਬਖਸ਼ ਰਾਏ ਜੀ ਜੋਤੀ ਜੋਤ ਸਮਾਏ ਹਨ। ਸਤਾਰਾਂ ਸੌ ਚਾਰ ਈਸਵੀ ਨੂੰ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਕੀਤਾ, ਉਪਰੰਤ ਦਿਉਹਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਬਾਬਾ ਗੁਰਬਖਸ਼ ਰਾਏ ਜੀ ਨੂੰ ਬਖਸ਼ਿਸ਼ ਕੀਤੀ ਹੈ।
ਹਾਂਜੀ,
ਆਖਿਆ, ਬਾਬਾ ਗੁਰਬਖਸ਼ ਰਾਏ ਜੀ, ਅੱਜ ਤੋਂ ਤੁਸੀਂ ਇਸ ਪਾਵਨ ਸਥਾਨ ਦੀ ਸੇਵਾ ਨਿਭਾਉਣੀ ਹੈ। ਤੁਸੀਂ ਇੱਥੇ ਧੂਪ ਬੱਤੀ ਕਰਨੀ ਹੈ ਤੇ ਦੀਵਾ ਜਗਾਉਣਾ ਹੈ। ਤੇ ਬਾਬਾ ਗੁਰਬਖਸ਼ ਰਾਏ ਨੇ ਹੁਕਮ ਮੰਨਣਾ ਕੀਤਾ, ਪਰ ਉਪਰੰਤ ਦੋ ਭਰਾ ਗੁਲਾਬ ਰਾਏ ਤੇ ਸਿਆਮ ਰਾਏ, ਜਿਨ੍ਹਾਂ ਨੇ ਇਸ ਸਥਾਨ ਤੇ ਕਬਜ਼ਾ ਕਰ ਲਿਆ। ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਪਾਵਨ ਸਥਾਨ ਹੈ, ਉੱਥੇ ਬੈਠ ਕੇ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ। ਪਰ ਬਾਬਾ ਗੁਰਬਖਸ਼ ਰਾਏ ਜੀ ਨੂੰ ਇਹ ਚੰਗਾ ਨਾ ਲੱਗਿਆ। ਬਾਬਾ ਗੁਰਬਖਸ਼ ਰਾਏ ਜੀ ਨੇ ਆਖਿਆ, ਗੁਲਾਬ ਰਾਏ ਜੀ, ਤੁਸੀਂ ਬਹੁਤ ਮਾੜਾ ਕਰਮ ਕਰ ਰਹੇ ਹੋ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਪਾਵਨ ਸਥਾਨ ਵਿਖੇ ਆਪਣੀ ਪੂਜਾ ਕਰਾਉਣ ਲੱਗੇ ਹੋ, ਤੁਹਾਡੇ ਲਈ ਇਹ ਚੰਗੀ ਗੱਲ ਨਹੀਂ ਹੈ। ਪਰ ਗੁਲਾਬ ਰਾਏ ਨੇ ਇਹ ਗੱਲ ਨਾ ਮੰਨੀ, ਉਲਟ ਬਾਬਾ ਗੁਰਬਖਸ਼ ਰਾਏ ਨੂੰ ਮਾੜੇ ਬਚਨ ਕਹਿਣੇ ਸ਼ੁਰੂ ਕਰ ਦਿੱਤੇ। ਪਰ ਬਾਬਾ ਗੁਰਬਖਸ਼ ਰਾਏ ਜੀ ਨੇ ਆਖਿਆ, ਗੁਲਾਬ ਰਾਏ ਜੀ, ਤੁਸੀਂ ਮਾੜੇ ਬਚਨ ਨਾ ਕਹੋ, ਸਮਾਂ ਆਏਗਾ ਤੁਹਾਡੀ ਕੁੱਲ ਦਾ ਵੀ ਨਾਸ ਹੋ ਜਾਏਗਾ, ਤੁਹਾਡਾ ਪਰਿਵਾਰ ਉਜੜ ਜਾਏਗਾ। ਬਚਨ ਸੱਚੇ ਹੋਏ, ਗੁਲਾਬ ਰਾਏ ਦੇ ਚਾਰੇ ਸੁਪੁੱਤਰਾਂ ਦੀ ਮੌਤ ਹੋ ਜਾਂਦੀ ਹੈ। ਬਾਬਾ ਗੁਰਬਖਸ਼ ਰਾਏ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਹੁੰਦਿਆਂ ਹੋਇਆਂ ਇਸ ਪਾਵਨ ਸਥਾਨ ਵਿਖੇ, ਜਿੱਥੇ ਕਿ ਬਹੁਤ ਵੱਡਾ ਜੰਗਲ ਹੈ, ਇਸ ਸਥਾਨ ਤੇ ਪਹੁੰਚ ਜਾਂਦੇ ਨੇ। ਇੱਥੇ ਹੀ ਪ੍ਰਭੂ ਦੀ ਸਿਮਰਨ ਬੰਦਗੀ ਕਰਦੇ ਨੇ, ਇੱਥੇ ਹੀ ਜੋਤੀ ਜੋਤ ਸਮਾ ਜਾਂਦੇ ਨੇ। ਸੋ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਸਤਿਗੁਰੂ ਚੜ੍ਹਦੀ ਕਲਾ ਬਖਸ਼ੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।